ਮੈਂ ਅੱਜ ਜਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਐਮਐਲਏ ਪਟਾਲਾ ਔਰ ਸਾਡੀ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ ਸਾਡੇ ਇੱਥੇ ਅੱਜ ਜੋ ਵਰਕਰ ਮੀਟਿੰਗ ਸੀਗੀ ਅਸੀਂ ਇੱਥੇ ਸੇਖਵਾ ਕਾਲਜ ਦੇ ਵਿੱਚ ਵਿਦਵਾਨ ਸਭਾ ਹਲਕਾ ਕਾਦੀਆਂ ਦੀ ਰੱਖੀ ਸੀ ਮੈਂ ਉਹਨਾਂ ਦਾ ਇੱਥੇ ਆਉਣ ਤੇ ਚੀਚੇ ਤੌਰ ਤੇ ਧੰਨਵਾਦ ਕਰਦਾ ਹੱਬ ਤੱਕ ਕੀਮਤੀ ਸਮਾਂ ਕੱਢ ਕੇ ਆਏ ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸਮੂਲੀਅਤ ਦੇਖ ਕੇ ਇਹ ਲੱਗ ਰਿਹਾ ਇਹ ਪਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਡੀਆਂ ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ ਜਿਸ ਤਰ੍ਹਾਂ ਧੀਰੋ ਬਿੱਲ ਆ 42000 ਨੌਕਰੀਆਂ ਜੋ ਮਹੱਲਾ ਕਲੀਨਿਕ ਖੁੱਲੇ ਆ ਜੋ ਕਿਸਾਨੀ ਦੇ ਖੇਤਰ ਚ ਕੰਮ ਹੋਇਆ ਹੈਲਥ ਦੇ ਖੇਤਰ ਚ ਕੰਮ ਹੋਇਆ ਜੋ ਪੁਲਿਸ ਦੇ ਵਿੱਚ ਮੋਡਰਨਾਈਜੇਸ਼ਨ ਹੋਈ ਆ ਸੜਕ ਸਖਿਆ ਫੋਰਸ ਆ ਹਰ ਐਸਐਚਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਜੇ ਕਿਸਾਨੀ ਦੀ ਗੱਲ ਕਰੀਏ ਤੇ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਘਨੇ ਦੀ ਬੈਲ ਤੱਕ ਅਰਦਾਸ ਪੁੱਛ ਉਹਨੇ 300 ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਆਹੀਂ ਪਿਛਲੇ 6 ਸਾਲ ਦੀਆਂ ਉਹ ਮਾਨ ਸਾਹਿਬ ਨੇ ਕੀਤੀਆਂ ਔਰ ਹਰ ਵਰਗ ਜਿਹੜਾ ਵਾ ਸਰਕਾਰ ਤੋਂ ਖੁਸ਼ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਧੜਿਆਂ ਦਾ ਬਗਾਵਤ ਦਾ ਸ਼ਿਕਾਰ ਹੋ ਗਈਆਂ ਕਾਂਗਰਸ ਨੇ ਅਜੇ ਅੱਧੇ ਕੈਂਡੀਡੇਟ ਦਿੱਤੇ ਆ ਤੇ ਮੈਨੂੰ ਲੱਗਦਾ ਉਦਾਂ ਹੀ ਡਰ ਕੇ ਆ ਕਿ ਇੰਨੀ ਬਗਾਵਤ ਹੋ ਗਈ ਆ ਕਿ ਬਾਕੀ ਦੇਣ ਨਾਲ ਇਹਨਾਂ ਦਾ ਕੀ ਹਾਲ ਹੋਊਗਾ ਔਰ ਇਸੋ ਹਾਲ ਆਕਾਲੀਪਾਲ ਦਾ ਵਾ ਸੋ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ 13 0 ਦਾ ਉਹ ਮੈਨੂੰ ਸਹਕਾਰ ਹੁੰਦਾ ਨਜ਼ਰ ਆਇਆ ਜੁਆਇਨਿੰਗ ਵੀ ਕਰਵਾਈ ਹੈ ਅੱਜ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਪੰਜਾਬ ਦੇ ਸਰਪੰਚ ਬਣੇ ਸੀ ਰਾਹੁਲ ਸ਼ਰਮਾ ਜੀ ਔਰ ਐਨਐਸਯੂਆਈ ਦੇ ਪੰਜਾਬ ਦੇ ਉਹ ਵਾਈਸ ਪ੍ਰਧਾਨ ਸੀ ਉਹ ਔਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਿੰਨ ਪੀੜੀਆਂ ਤੋਂ ਉਹਨਾਂ ਦੇ ਦਾਦਾ ਜੀ ਉਹਨਾਂ ਦੇ ਫਾਦਰ ਔਰ ਤਿੰਨ ਪੀੜੀਆਂ ਤੋਂ ਬਾਜਵਾ ਨਾ ਚੱਲ ਰਹੇ ਸੀਗੇ ਔਰ ਅੱਜ ਕਾਂਗਰਸ ਨੂੰ ਅਲਵਦਾ ਕਹਿ ਕੇ ਬਾਜਵਾ ਪਰਿਵਾਰ ਨੂੰ ਅਲਵਦਾ ਕਹਿ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਜੋ ਪਾਰਟੀ ਚ ਸ਼ਾਮਲ ਹੋਏ ਆ ਔਰ ਮੈਂ ਧੰਨਵਾਦ ਕਰਦਾ ਹਾਂ ਔਰ ਅੱਜ ਕਾਂਗਰਸ ਦਾ ਵਿਧਾਨ ਸਭਾ ਹਲਕਾ ਕਾਦੀਆਂ ਚ ਲੱਕ ਟੁੱਟ ਗਿਆ ਔਰ ਆਉਣ ਵਾਲੇ ਸਮੇਂ ਚ ਤੁਸੀਂ ਦੇਖੋਗੇ ਕਿ ਬਹੁਤ ਚੀਰਮੈਨ ਲੈਵਲ ਦੀਆਂ ਸਰਪੰਚਾ ਲੈਵਲ ਦੀਆਂ ਬਹੁਤ ਵੱਡੀਆਂ ਵੱਡੀਆਂ ਜੁਆਇਨਿੰਗ ਜਿਹੜੀਆਂ ਨੇ ਆਉਣ ਵਾਲੇ ਸਮੇਂ ਚ ਕਾਦੀਆਂ ਚ ਕਰਾਂਗੇ ਸਾਰ ਮੈਂ ਧੰਨਵਾਦ ਕਰਦਾ ਹਾਂ ਲੋਕਾਂ ਦੇ ਪਿਆਰ ਦਾ ਇਹਨਾਂ ਮਾਨ ਸਤਕਾਰ ਦੇ ਰਹੇ ਨੇ ਔਰ ਸੰਗਤ ਜਿਹੜੀ ਹੈ ਇਹ ਜਿਹੜੀ ਲੜਾਈ ਹੈ ਇਹ ਸਾਡੀ ਲੜਾਈ ਨਹੀਂ ਆ ਲੋਕ ਆਪ ਲੜਾਈ ਲੜ ਰਹੇ ਨੇ ਆ ਹੁਣ ਮੈਂ ਸਵੇਰ ਤਾਂ ਨਿਕਲਿਆ ਜੀ ਮੈਂ ਪਤੇਗੜ ਚੂੜੀਆਂ ਤੋਂ ਹੁੰਦਿਆ ਹੁੰਦਿਆ ਡੇਰਾ ਬਾਬਾ ਨਾਨਕ ਤੋਂ ਕੁੰਮ ਕੇ ਹੁਣ ਮੈਂ ਸੇਖਾ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਭਰਾ ਨੇ ਕਾਤੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸਨੇਹਾ ਲਾਇਆ ਔਰ ਪਹੁੰਚੇ ਨੇ ਔਰ ਇੱਥੇ ਜਿਹੜਾ ਇੱਕ ਮੀਟਿੰਗ ਸੀ ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਇਸੀ ਇੱਕ ਗੱਲ ਪਰ ਦੇਖੋ ਮੈਂ ਤੁਹਾਨੂੰ ਦੱਸਦਾ ਨਹੀਂ ਨਹੀਂ ਅਸਲ ਨਹੀਂ ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ 600 ਯੂਨਟ ਬਿਜਲੀ ਫ੍ਰੀ ਦਿੰਦੀ ਹੈ ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ ਇਹ ਬੀਬੀਆਂ ਵਾਲਾ ਜਿਹੜਾ ਸਾਡੀ ਔਰਤਾਂ ਵਾਲਾ 100000 ਰੁਪਿਆ ਇਹ ਤੇ ਦੇਖੋ ਜੋ ਇੱਕ ਗਰੰਟੀਆਂ ਦਿੱਤੀਆਂ ਨੇ ਇੱਕ ਅਰਵਿੰਦ ਕੇਜ ਜੀ ਵੱਲ ਜੀ ਨੇ ਭਗਵਾਨ ਤੁਮਾਰ ਇਹ ਤਾਂ ਪੂਰੀਆਂ ਕਰਾਂਗੇ ਕੋਦੀ ਪਾਰਟੀ ਵਾਲਾ ਕੈਂਡੀਡੇਟ ਵੀ ਜਲਦੀ ਲਿਆਓ ਨਹੀਂ ਤੇ ਝਾੜੂ ਸਾਰਾ ਫਿਰ ਜਾਣਾ ਜੋ ਲੇਟ ਨੇ ਨਾ ਕਾਫੀ ਲੇਟ ਰੇ ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ ਕੋਈ ਮੁਕਾਬਲਾ ਕਿਹਦਾ ਕਿਹਦੇ ਆਪ ਮੈਂ ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ ਮੈਨੂੰ ਇਹ ਜਿਹੜੀ ਲੜਾਈ ਹੈ ਨਾ ਦੇਖੋ ਸਭ ਤੋਂ ਵੱਡੀ ਗੱਲ ਆ ਹਰ ਪਿੰਡ 'ਚ ਜਾ ਰਹੇ ਹਾਂ 85% ਲੋਕਾਂ ਦੇ ਵਿੱਚ ਜ਼ੀਰੋ ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ ਕਿਹਨੂੰ ਵੋਟ ਪਾਉਣੀ ਕਹਿੰਦੇ ਯਾਰ ਸਾਡਾ ਬਿਲ ਜ਼ੀਰੋ ਆ ਇਹ ਵੋਟ ਜਿਹੜੀ ਆਮ ਆਦਮੀ ਪਾਰਟੀ ਭਗੰਤ ਜਿਹਦਾ 1500 ਜੀ ਦਾ 2000 ਜੀ ਦਾ 2500 ਜੀ ਦਾ 3000 ਬਚਦਾ ਆ ਹੁਣ ਸੇਖਵਾ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜੀਦਾ ਜੀਦਾ ਬਿੱਲ ਜ਼ੀਰੋ ਆ ਤੁਹਾਡੇ ਸਾਹਮਣੇ ਆ ਸ਼ੈਦ ਹੀ ਆ ਕੋਈ ਇਹ ਨਹੀਂ ਰੱਖਿਆ ਇਹ AC ਦਾ ਬਿੱਲ ਜ਼ੀਰੋ ਕਰਨਾ ਬੀਜੀ ਦਾ ਰੱਖਣਾ ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ ਹੈ ਅਮੀਰ ਦਾ ਨਹੀਂ ਕਰਨਾ ਕਬੱਡੀਆਂ ਸਾਰੇ ਹੀ ਆ ਛੇਸੋ ਜਿਹਨ ਤੋਂ ਜਿੱਦੀ ਬਿਜਲੀ ਘਟਿਆ ਉਹਦਾ ਬਿੱਲ ਜ਼ੀਰੋ ਆ ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦਾ ਮੈਂ ਕਿਹਾ ਜੀ ਵੇਖੋ ਕਿਤਨਾ ਇਹਨਾਂ 'ਚ ਜਾਣ ਪਈ ਹੈ ਮੈਨੂੰ ਯਾਦ ਤਾਂ ਵੀ ਹੁਣ ਇਹਨਾਂ ਨੇ ਅੱਗੇ ਨਾਲ ਤੀਣੀ ਰਫ਼ਤਾਰ 'ਚ ਜਾਣਾ ਇਹਨਾਂ ਨੇ ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज